ਜਿਹੜਾ ਬੰਦਾ ਇੱਥੋਂ ਬਾਜੀ ਮਾਰ ਗਿਆ, ਉਹਨੂੰ ਆਪਾਂ ਕਹਾਂਗੇ ਸ਼ਾਹ ਸਿਕੰਦਰ, ਸਿਆਸਤ ਦਾ ਸ਼ਾਹ ਸਿਕੰਦਰੀ ਕਹਾਊਗਾ ਉਹ, ਕਿਉਂਕਿ ਜਿਹਨੇ ਵੀ ਜਿਹੜਾ ਵੀ ਜਿੱਤਿਆ, ਉਹ ਜਿਹੜੇ ਦੋ ਜਾਂ ਤਿੰਨ ਬੰਦਿਆਂ ਨੂੰ ਹਰਾਊਗਾ, ਤਿੰਨੇ ਹੀ ਮਹੱਤਵਪੂਰਨ ਨੇ। ਜੇ ਫਰਜ਼ ਕਰੋ ਵੀ ਗੁਰਮੀਤ ਸਿੰਘ ਖੁੱਡੀਆਂ ਜਿੱਤਦੇ ਹੈ, ਖੇਤੀਬਾੜੀ ਮੰਤਰੀ ਹੈ, ਮੁਕਾਬਲੇ ਤੇ ਕੌਣ ਆ? ਬੀਬਾ ਹਰਸਿਮਰਤ ਕੌਰ ਬਾਦਲ, ਜਿਹੜੀ ਬਾਦਲ ਪਰਿਵਾਰ ਦੀ ਅਹਿਮ ਮੈਂਬਰ ਹੈ, ਔਰ ਦੂਜੇ ਪਾਸੇ ਜੀਤ ਮਹਿੰਦਰ ਸਿੰਘ ਸਿੱਧੂ। ਅਗਰ ਬੀਬਾ ਜੀ ਜਿੱਤਦੇ ਹੈ ਤੇ ਉਹਨਾਂ ਨੇ ਕਹਿਣਾ ਕਿਉਂ ਪਾਰਲੀਮੈਂਟ ਦਾ ਆਪਣਾ ਕੈਬਨਿਟ ਦਾ ਮੈਂਬਰ ਮਾਰਿਆ ਚਿੱਤ। ਔਰ ਇਹ ਵੀ ਗੱਲ ਹੋਊਗੀ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖੁੱਡੀਆਂ ਸਾਹਿਬ ਤੋਂ ਹਾਰੇ ਵੇ ਹੈ, ਪੰਜ ਵਾਰ ਦੇ ਚੀਫ ਮਿਨਿਸਟਰ, 11 ਵਾਰ ਦੇ ਐਮਐਲਏ। ਉਹਨਾਂ ਨੇ ਕਹਿਣਾ ਕਿ ਬਜ਼ੁਰਗਾਂ ਨੂੰ ਹਰਾਇਆ ਸੀ, ਆਹ ਦੇਖੋ ਅਸੀਂ ਬਦਲਾ ਲਿਆ। ਅਗਰ ਜੀਤ ਮਹਿੰਦਰ ਸਿੰਘ ਜਿੱਤ ਗਿਆ ਤੇ ਉਹਨੇ ਕਹਿਣਾ ਵੀ ਕਿਹੜਾ ਅਕਾਲੀ ਦਲ ਤੇ ਕਿਹੜੀ ਆਮ ਆਦਮੀ ਪਾਰਟੀ, ਸਿਰਫ ਤੇ ਸਿਰਫ ਸ਼ਾਹ ਸਿਕੰਦਰ ਹੈ ਇੱਥੋਂ ਦਾ ਤਾਂ ਉਹ ਜੀਤ ਮਹਿੰਦਰ ਸਿੱਧੂ ਹੀ ਹੈ। ਸੋ ਬੜੀ ਇੰਟਰਸਟਿੰਗ ਚੋਣ ਹੋਊਗੀ।
ਪੰਜਾਬ ਦੀ ਹੋਟ ਸੀਟ ਬਠਿੰਡਾ ਤੇ ਅੱਜ ਚਰਚਾ ਕਰਾਂਗੇ। ਚਰਚਾ ਕਰਨ ਲਈ ਸਾਡੇ ਨਾਲ ਇਸ ਵਕਤ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ, ਮਿਹਰਬਾਨੀ ਕੁਨਾਲ, ਸਭ ਠੀਕ ਠਾਕ ਹੈ?
ਬਹੁਤ ਵਧੀਆ ਢਿੱਲੋਂ ਸਾਹਿਬ। ਢਿੱਲੋਂ ਸਾਹਿਬ, ਪੰਜਾਬ ਦੀ ਹੋਟ ਸੀਟ ਮੰਨੀ ਜਾਂਦੀ ਹੈ ਬਠਿੰਡਾ, ਕਿਉਂਕਿ ਬਾਦਲ ਪਰਿਵਾਰ ਦਾ ਵੀ ਗੜ੍ਹ ਮੰਨਿਆ ਜਾਂਦਾ ਹੈ ਤੇ ਉਮੀਦਵਾਰਾਂ ਦਾ ਐਲਾਨ ਹੋ ਗਿਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਫੀਸ਼ੀਅਲੀ ਤੌਰ ਤੇ ਐਲਾਨ ਨਹੀਂ ਕੀਤਾ ਉਮੀਦਵਾਰ ਦਾ। ਹਰਸਿਮਰਤ ਕੌਰ ਬਾਦਲ ਕਹਿੰਦੇ ਆ ਜੇ ਲੜਾਂਗੇ ਤਾਂ ਬਠਿੰਡਾ ਸੀਟ ਤੋਂ ਲੜੂੰਗੀ, ਨਹੀਂ ਤਾਂ ਲੜਦੀ ਨਹੀਂ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੇ ਜੋ ਉਮੀਦਵਾਰ ਐਲਾਨ ਹੋਏ ਨੇ, ਕਾਫੀ ਚੁਣਾਵ ਤੁਸੀਂ ਦੇਖੇ ਨੇ, ਕਈ ਚੋਣਾਂ ਦੇ ਵਿੱਚ ਪੱਤਰਕਾਰਤਾ ਕੀਤੀ ਹੈ, ਤੇ ਕੀ ਨਜ਼ਰ ਆਉਂਦਾ ਭਵਿੱਖ ਲੀਡਰਾਂ ਦਾ ਤੇ ਕਿਸ ਪਾਰਟੀ ਦੀ ਝੋਲੀ ਦੇ ਵਿੱਚ ਬਠਿੰਡਾ ਦੀ ਸੀਟ ਪੈ ਸਕਦੀ ਹੈ?
ਸਭ ਤੋਂ ਪਹਿਲਾਂ ਤਾਂ ਕੁਨਾਲ, ਲੀਡਰਾਂ ਦੇ ਭਵਿੱਖ ਨਾਲੋਂ ਭਵਿੱਖ ਲੋਕਾਂ ਦੇ ਬਾਰੇ ਸਾਨੂੰ ਸੋਚਣਾ ਚਾਹੀਦਾ ਹੈ। ਵੈਸੇ ਜਦੋਂ ਵੀ ਚੋਣਾਂ ਆਉਂਦੀਆਂ, ਲੀਡਰ ਉਦੋਂ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਹੈ, ਬੜੇ ਸਬਜ਼ ਬਾਗ ਦਿਖਾਉਂਦੇ ਆ ਲੋਕਾਂ ਨੂੰ, ਲੇਕਿਨ ਅਮਲ ਦੇ ਵਿੱਚ ਜਦੋਂ ਵੇਖਦੇ ਆਪਾਂ ਕੀ ਹੁੰਦਾ ਹੈ, ਜਦੋਂ ਚੁਣੇ ਜਾਂਦੇ ਤੇ ਬਾਅਦ ਦੇ ਵਿੱਚ ਕੋਈ ਸਾਰ ਨਹੀਂ ਲੈਂਦਾ। ਬਠਿੰਡਾ ਬਿਲਕੁਲ ਤੁਸੀਂ ਠੀਕ ਕਿਹਾ ਕਿ ਇਹ ਇੱਕ ਬਹੁਤ ਹੌਟ ਸੀਟ ਹੈ। ਇਤਿਹਾਸਕ ਪੱਖ ਤੋਂ ਵੀ ਦੇਖੀਏ ਤਾਂ ਬਠਿੰਡਾ ਕੋਈ ਛੋਟਾ ਮੋਟਾ ਸ਼ਹਿਰ ਨਹੀਂ, ਇਹਦੇ ਕੋਲ ਇੱਕ ਬਹੁਤ ਵੱਡਾ ਵਿਰਸਾ ਹੈ, ਬਹੁਤ ਵੱਡੇ ਵਿਰਸੇ ਦਾ ਮਾਲਕ ਹੈ ਬਠਿੰਡਾ। ਕਿਸੇ ਜ਼ਮਾਨੇ ਦੇ ਵਿੱਚ ਇਸੇ ਬਠਿੰਡਾ ਦੇ ਕਿਲ੍ਹੇ ਦੇ ਵਿੱਚ ਰਜ਼ੀਆ ਸੁਲਤਾਨਾ ਵੀ ਕੈਦ ਰਹੀ ਹੈ। ਕਿਸੇ ਜ਼ਮਾਨੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਵੀ ਇਸ ਇਲਾਕੇ ਦੇ ਵਿੱਚ ਆਏ ਸੀ ਔਰ ਉਹਨਾਂ ਨੇ ਬਠਿੰਡਾ ਦੇ ਕਿਲ੍ਹਾ ਮੁਬਾਰਕ ਦੇ ਨੂੰ ਆਪਣੇ ਚਰਨ ਛੋਹਾਂ ਦੇ ਨਾਲ ਆਸ਼ੀਰਵਾਦ ਦਿੱਤੀ ਸੀ। ਬਹੁਤ ਪੁਰਾਣਾ ਰੇਲਵੇ ਜੰਕਸ਼ਨ ਹੈ। ਜੇ ਅਸੀਂ ਦੇਖੀਏ ਤਾਂ ਬਹੁਤ ਪੁਰਾਣਾ ਇਹ ਸੱਭਿਆਚਾਰਕ, ਵਿੱਦਿਅਕ ਔਰ ਵਪਾਰਕ ਕੇਂਦਰ ਵੀ ਰਿਹਾ। ਰਾਜਨੀਤਿਕ ਪੱਖ ਤੋਂ ਆਪਾਂ ਦੇਖੀਏ ਤਾਂ ਇਸ ਸ਼ਹਿਰ ਨੇ ਬਹੁਤ ਵੱਡੇ ਵੱਡੇ ਲੋਕ ਪੈਦਾ ਕੀਤੇ ਹੈ। ਇਸ ਸ਼ਹਿਰ ਨੇ ਰਾਜਿਆਂ ਨੂੰ ਰੰਕ ਬਣਦੇ ਵੀ ਦੇਖਿਆ ਤੇ ਰੰਕਾਂ ਨੂੰ ਰਾਜੇ ਬਣਦੇ ਵੀ ਦੇਖਿਆ। ਮੇਰੀ ਆਪਣੀ ਉਮਰ ਦੇ ਵਿੱਚ ਮੈਂ ਦੇਖਿਆ ਕਿ ਇਸ ਸ਼ਹਿਰ ਦੇ ਵਿੱਚ ਇੱਕ ਅਜਿਹਾ ਵੀ ਸ਼ਖਸ ਐਮਐਲਏ ਬਣ ਕੇ ਮੰਤਰੀ ਬਣਨ 'ਚ ਕਾਮਯਾਬ ਹੋ ਗਿਆ ਸੀ, ਜਿਹੜਾ ਕਚਹਿਰੀਆਂ ਦੇ ਵਿੱਚ ਬੈਠ ਕੇ ਰਜਿਸਟਰੀਆਂ ਲਿਖਦਾ ਹੁੰਦਾ ਸੀ। ਔਰ ਉਹਨੇ ਹਰਾਇਆ ਕਿਸ ਬੰਦੇ ਨੂੰ ਸੀ? ਉਸ ਬੰਦੇ ਨੂੰ ਹਰਾਇਆ ਸੀ ਜਿਹੜਾ ਕਿਸੇ ਜ਼ਮਾਨੇ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦਾ ਸਪੀਕਰ ਹੁੰਦਾ ਸੀ ਤੇ ਹਾਰਨ ਤੋਂ ਬਾਅਦ ਉਹ ਬੰਦਾ ਸੁਪਰੀਮ ਕੋਰਟ ਦੇ ਜੱਜ ਤੱਕ ਪਹੁੰਚ ਗਿਆ ਸੀ। ਉਹਦਾ ਨਾਂ ਸੀ ਜਸਟਿਸ ਹਰਬੰਸ ਲਾਲ ਤੇ ਜਿਸ ਬੰਦੇ ਨੇ ਹਰਾਇਆ ਸੀ ਉਹਦਾ ਨਾਂ ਸੀ ਬਾਊ ਫਕੀਰ ਚੰਦ। ਇਹ ਇਹੋ ਜਿਹਾ ਸ਼ਹਿਰ ਹੈ। ਅੱਜ ਵੀ ਜੋ ਆਪਾਂ ਦੇਖਦੇ ਹਾਂ, ਕੈਂਡੀਡੇਟਸ ਦਾ ਐਲਾਨ ਹੋ ਚੁੱਕਿਆ ਹੈ। ਅਕਾਲੀ ਦਲ ਜਿਹੜੀ ਇੱਥੋਂ ਦੀ ਇੱਕ ਬਹੁਤ ਇੰਪੋਰਟੈਂਟ ਪਾਰਟੀ ਹੈ ਔਰ ਅਕਾਲੀ ਦਲ ਨੂੰ ਕਿਉਂਕਿ ਹੈੱਡ ਕਰਦਾ ਬਾਦਲ ਪਰਿਵਾਰ, ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਹੈ। ਉਹਨਾਂ ਦੀ ਸ਼ਰੀਕੇ ਹਯਾਤ ਬੀਬੀ ਹਰਸਿਮਰਤ ਕੌਰ ਬਾਦਲ, ਉਹ 2009 ਤੋਂ ਲਗਾਤਾਰ ਬਠਿੰਡਾ ਹਲਕੇ ਦੀ ਪਾਰਲੀਮੈਂਟ ਦੇ ਵਿੱਚ ਪ੍ਰਤੀਨਿਧਤਾ ਕਰਦੇ ਹੈ। ਹਾਲੇ ਤੱਕ ਉਹਨਾਂ ਦਾ ਐਲਾਨ ਭਾਵੇਂ ਨਹੀਂ ਹੋਇਆ, ਲੇਕਿਨ ਇਹ ਪੱਕ ਹੈ ਕਿ ਇਸ ਹਲਕੇ ਤੋਂ ਅਕਾਲੀ ਦਲ ਵੱਲੋਂ ਚੋਣ ਉਹਨਾਂ ਨੇ ਲੜਨੀ ਹੈ, ਕਿਉਂਕਿ ਉਹਨਾਂ ਦੀਆਂ ਤਿਆਰੀਆਂ ਬੜੀਆਂ ਜ਼ਬਰਦਸਤ ਹੈ। ਤੁਸੀਂ ਦੇਖੋ ਵੀ ਭਾਵੇਂ ਹਾਲੇ ਉਹਨਾਂ ਦੀ ਕੈਂਡੀਡੇਚਰ ਦਾ ਐਲਾਨ ਨਹੀਂ ਹੋਇਆ, ਲੇਕਿਨ ਸ਼ਹਿਰ ਦੇ ਵਿੱਚ ਉਹਨਾਂ ਦੀ ਐਡਵਰਟਾਈਜ਼ਮੈਂਟ ਜਿਹੜੀ ਲੱਗੀ ਹੋਈ ਹੈ। ਆਪਣੇ ਦੌਰ ਦੇ ਵਿੱਚ ਜਿਹੜੇ ਉਹਨਾਂ ਨੇ ਕੰਮ ਕੀਤੇ ਆ, ਉਹਨਾਂ ਕੰਮਾਂ ਨੂੰ ਦਰਸਾਇਆ ਗਿਆ ਹੈ। ਖਾਸ ਕਰਕੇ ਉਹ ਦਰਸਾਉਂਦੇ ਹੈ ਕਿ ਮੇਰੇ ਜ਼ਮਾਨੇ ਦੇ ਵਿੱਚ ਇੱਥੇ ਏਮਜ਼ ਆਇਆ, ਮੇਰੇ ਜ਼ਮਾਨੇ ਦੇ ਵਿੱਚ ਇੱਥੇ ਸੈਂਟਰਲ ਯੂਨੀਵਰਸਿਟੀ ਆਈ। ਇਹਨਾਂ ਚੀਜ਼ਾਂ ਨੂੰ ਉਹ ਦਰਸਾਉਂਦੇ ਹੈ। ਦੂਜੇ ਪਾਸੇ ਆਪਾਂ ਦੇਖੀਏ ਤਾਂ ਆਮ ਆਦਮੀ ਪਾਰਟੀ ਜਿਹੜੀ ਰੂਲਿੰਗ ਪਾਰਟੀ ਹੈ, ਉਹਨਾਂ ਨੇ ਵੀ ਆਪਣੇ ਬਹੁਤ ਹੀ ਮਹੱਤਵਪੂਰਨ ਕੈਬਨਿਟ ਮੈਂਬਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਹੈ ਔਰ ਗੁਰਮੀਤ ਸਿੰਘ ਖੁੱਡੀਆਂ ਵੀ ਕਿਸੇ ਜਾਣ ਪਛਾਣ ਦੇ ਲਖੈਕ ਨਹੀਂ, ਉਹਨਾਂ ਦੀ ਆਪਣੇ ਆਪ ਦੇ ਵਿੱਚ ਹੀ ਜਾਣ ਪਛਾਣ ਹੈ। ਉਹ ਮਰਹੂਮ ਜਥੇਦਾਰ ਜਗਦੇਵ ਸਿੰਘ ਖੁੱਡੀਆਂ, ਜਿਨ੍ਹਾਂ ਨੂੰ ਦਰਵੇਸ਼ ਸਿਆਸਤਦਾਨ ਵਜੋਂ ਅੱਜ ਵੀ ਲੋਕ ਜਾਣਦੇ ਹੈ, 1999 ਦੇ ਵਿੱਚ ਉਹ ਪਾਰਲੀਮੈਂਟ ਦੇ ਮੈਂਬਰ ਚੁਣੇ ਗਏ ਸੀ ਹਲਕਾ ਫਰੀਦਕੋਟ ਤੋਂ ਔਰ ਬੜੇ ਭੇਦ ਭਰੇ ਹਾਲਾਤ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਉਹਨਾਂ ਦੀ ਮੌਤ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਿਹੜਾ ਤੱਥ ਉਜਾਗਰ ਕੀਤਾ ਸੀ, ਉਹ ਇਹ ਸੀ ਕਿ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੀ ਮੌਤ ਸਧਾਰਨ ਮੌਤ ਨਹੀਂ ਸੀ, ਸਗੋਂ ਉਹ ਇੱਕ ਕਤਲ ਸੀ ਔਰ ਉਸ ਕਤਲ ਦੀ ਜਾਂਚ ਵੀ ਸੀਬੀਆਈ ਨੂੰ ਦੇ ਦਿੱਤੀ ਸੀ, ਲੇਕਿਨ ਉਹ ਜਾਂਚ ਕਲੋਜ਼ ਕਰਤੀ ਸੀ। ਸੀਬੀਆਈ ਦੇ ਹੱਥ ਪੱਲੇ ਵੀ ਕੋਈ ਨਹੀਂ ਸੀ, ਕੁਝ ਤੱਥ ਨਹੀਂ ਸੀ ਆਇਆ। ਉਹਨਾਂ ਦੇ ਸੁਪੁੱਤਰ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਹੈ, ਕੈਬਨਿਟ ਮੰਤਰੀ ਹੈ ਪੰਜਾਬ ਦੇ, ਖੇਤੀਬਾੜੀ ਦਾ ਵਿਭਾਗ ਹੈ ਉਹਨਾਂ ਦੇ ਕੋਲੇ, ਬਹੁਤ ਸ਼ਰੀਫ ਸਿਆਸਤਦਾਨ ਹੈ, ਉਹਨਾਂ ਨੂੰ ਵੀ ਲੋਕ ਬੜਾ ਪਿਆਰ ਕਰਦੇ ਹੈ। ਅੱਜ ਦੀ ਘੜੀ ਜੇ ਆਪਾਂ ਦੇਖੀਏ ਤਾਂ ਮੇਰੇ ਖਿਆਲ ਮੁਤਾਬਕ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਦੀ ਸ਼ਖਸੀਅਤ ਨੂੰ ਲੋਕ ਜ਼ਿਆਦਾ ਜਿਹੜਾ ਹੈਗਾ ਪਸੰਦ ਕਰਦੇ ਆ, ਪਿਆਰ ਕਰਦੇ ਆ। ਤੀਸਰੇ ਕੈਂਡੀਡੇਟ ਜਿਹੜੇ ਹੈਗੇ ਇਸ ਹਲਕੇ ਤੋਂ ਹੈ ਜੀਤ ਮਹਿੰਦਰ ਸਿੰਘ ਸਿੱਧੂ। ਜੀਤ ਮਹਿੰਦਰ ਸਿੰਘ ਸਿੱਧੂ ਵੀ ਕਿਸੇ ਤੋਂ ਘੱਟ ਨਹੀਂ, ਉਹਨਾਂ ਦਾ ਵੀ ਇੱਕ ਆਪਣਾ ਇਤਿਹਾਸ ਹੈ। ਉਹਨਾਂ ਨੇ ਇੰਜੀਨੀਅਰਿੰਗ ਕੀਤੀ ਹੋਈ ਹੈ ਔਰ ਇੰਜੀਨੀਅਰਿੰਗ ਕਰਕੇ ਉਹ ਪੋਲਿਟਿਕਸ ਦੇ ਵਿੱਚ ਆਉਂਦੇ ਹੈ। ਪਰਿਵਾਰ ਉਹਨਾਂ ਦਾ ਬਹੁਤ ਵੱਡਾ, ਬੜਾ ਵੱਡਾ ਨਾਂ ਹੈ। ਉਹਨਾਂ ਦੇ ਪਿਤਾ ਜੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਸਾਹਿਬ, ਉਹ ਡਿਪਟੀ ਕਮਿਸ਼ਨਰ ਵੀ ਰਹੇ ਹੈ, ਉਹ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਹੈ ਔਰ ਬੜੇ ਨਫੀਸ ਸਿਆਸਤਦਾਨ ਸੀ। ਜੀਤ ਮਹਿੰਦਰ ਸਿੰਘ ਸਿੱਧੂ ਨੂੰ ਇੱਕ ਦਬੰਗ ਆਗੂ ਵਜੋਂ ਜਾਣਿਆ ਜਾਂਦਾ ਹੈ।
ਉਹਨਾਂ ਨੇ ਪਹਿਲੀ ਵਾਰ ਚੋਣ ਲੜੀ ਸੀ 1997 ਚ, ਥੋੜ੍ਹੀਆਂ ਜਿਹੀਆਂ ਵੋਟਾਂ ਤੇ ਉਹ ਲੂਜ਼ ਕਰ ਗਏ ਸੀ, ਹਾਰ ਗਏ ਸੀ। ਫਿਰ ਉਹਨਾਂ ਨੇ 2002 ਦੇ ਵਿੱਚ ਚੋਣ ਲੜੀ ਔਰ 2002 ਦੇ ਵਿੱਚ ਉਹਨਾਂ ਨੇ ਇੰਡੀਪੈਂਡੈਂਟ ਚੋਣ ਲੜੀ ਸੀ ਔਰ ਦੋ ਕੈਂਡੀਡੇਟਾਂ ਨੂੰ ਤੇ ਦੋ ਪਾਰਟੀਆਂ ਨੂੰ ਹਰਾਇਆ ਸੀ। ਅਕਾਲੀ ਦਲ ਨੂੰ ਵੀ ਹਰਾਇਆ ਸੀ ਔਰ ਕਾਂਗਰਸ ਪਾਰਟੀ ਨੂੰ ਵੀ ਹਰਾਇਆ ਸੀ। ਕਾਂਗਰਸ ਪਾਰਟੀ ਦੇ ਉਸ ਵੇਲੇ ਦੇ ਬਹੁਤ ਜਿਹੜੇ ਹੈਗੇ ਆਪਾਂ ਕਵਾਂਗੇ ਅਹਿਮ ਆਗੂ ਹਰਮੰਦਰ ਸਿੰਘ ਜੱਸੀ, ਜਿਨ੍ਹਾਂ ਦੀ ਬੇਟੀ ਦੀ ਸ਼ਾਦੀ ਹੋ ਚੁੱਕੀ ਹੈ ਡੇਰਾ ਮੁਖੀ ਰਾਮ ਰਹੀਮ ਨਾਲ, ਉਹਨਾਂ ਨੂੰ ਹਰਾਇਆ ਸੀ। ਇਹ ਕੋਈ ਛੋਟੀ ਗੱਲ ਨਹੀਂ ਹੈ। ਫਿਰ ਉਹ 2002 ਦੇ ਵਿੱਚ ਇੰਡੀਪੈਂਡੈਂਟ ਐਮਐਲਏ ਬਣਨ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੇ ਬੜੇ ਕਲੋਜ਼ ਹੋ ਗਏ ਸੀ ਔਰ ਕੈਪਟਨ ਅਮਰਿੰਦਰ ਸਿੰਘ ਦੇ ਸਾਰਥੀ ਹੁੰਦੇ ਸੀ ਕਿਸਮ ਦੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਗੱਡੀ ਦਾ ਸਟੀਅਰਿੰਗ ਅਕਸਰ ਉਹਨਾਂ ਦੇ ਹੱਥ ਵਿੱਚ ਹੁੰਦਾ ਸੀ। ਔਰ 2002 ਤੋਂ ਬਾਅਦ ਉਹਨਾਂ ਨੇ 2007 ਚ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜੀ, ਜਿੱਤੇ। 2012 ਚ ਫਿਰ ਉਹ ਕਾਂਗਰਸ ਪਾਰਟੀ ਵੱਲੋਂ ਵਿਧਾਨ ਸਭਾ ਦੇ ਮੈਂਬਰ ਬਣੇ। 2014 ਦੇ ਵਿੱਚ ਆ ਕੇ ਉਹਨਾਂ ਨੇ ਕਾਂਗਰਸ ਪਾਰਟੀ ਤੋਂ ਅਸਤੀਫਾ ਦਿੱਤਾ ਸੀ ਔਰ ਐਮਐਲਏਸ਼ਿਪ ਤੋਂ ਵੀ ਅਸਤੀਫਾ ਦਿੱਤਾ ਸੀ। ਫਿਰ ਉਹਨਾਂ ਨੇ ਅਕਾਲੀ ਦਲ ਜੁਆਇਨ ਕਰ ਲਿਆ ਸੀ ਔਰ ਅਕਾਲੀ ਦਲ ਵੱਲੋਂ ਵੀ ਉਹ ਵਿਧਾਨ ਸਭਾ ਦੇ ਮੈਂਬਰ ਬਣਨ ਵਿੱਚ ਕਾਮਯਾਬ ਹੋ ਗਏ ਸੀ। 2017 ਤੇ 2022 ਦੇ ਵਿੱਚ ਉਹਨਾਂ ਨੂੰ ਜਿੱਤ ਨਸੀਬ ਨਹੀਂ ਸੀ ਹੋਈ। ਉਦੋਂ ਬੀਬੀ ਬਲਜਿੰਦਰ ਕੌਰ, ਜਿਹੜੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਚੀਫ ਵਿਪ ਹੈ ਪੰਜਾਬ ਵਿਧਾਨ ਸਭਾ 'ਚ, ਉਹਨਾਂ ਤੋਂ ਉਹ ਚੋਣ ਹਾਰ ਗਏ ਸੀ। ਕਾਫੀ ਵਧੀਆ ਤਜਰਬਾ ਉਹਨਾਂ ਦੇ ਕੋਲੇ ਔਰ ਮੰਨਿਆ ਜਾਂਦਾ ਜੀਤ ਮਹਿੰਦਰ ਸਿੰਘ ਸਿੱਧੂ ਬਾਰੇ ਕਿ ਜਿਹਨੂੰ ਇੱਕ ਵਾਰੀ ਉਹਨੇ ਹਾਂ ਕਹਿਤੀ ਉਹਦੇ ਨਾਲ ਹੈ, ਲੋਕ ਉਹਨਾਂ ਦੀ ਵੀ ਇੱਜ਼ਤ ਮਾਣ ਕਰਦੇ ਹੈ। ਸੋ ਇਸ ਵੇਲੇ ਕੁੱਲ ਮਿਲਾ ਕੇ ਤਿੰਨ ਭਲਵਾਨ ਤਾਂ ਮੈਦਾਨ 'ਚ ਆ ਚੁੱਕੇ ਹੈ ਔਰ ਬੀਬਾ ਜੀ ਜਿਹੜੇ ਹੈਗੇ ਆ, ਉਹਨਾਂ ਨੇ ਐਨ ਪੂਰੀ ਕਮਰ ਕੱਸੇ ਕੀਤੇ ਹੋਏ ਆ, ਉਹ ਐਕਟਿਵ ਹੈ ਪੂਰੀ ਤਰ੍ਹਾਂ, ਲੋਕਾਂ ਦੇ ਵਿੱਚ ਜਾਂਦੇ ਹੈ। ਉਹਨਾਂ ਨੇ ਹੋਰ 2 ਦਿਨਾਂ ਨੂੰ, 4 ਦਿਨਾਂ ਨੂੰ ਉਹਨਾਂ ਦਾ ਨਾਂ ਅਨਾਉਂਸ ਹੋ ਜਾਣਾ ਹੈ ਔਰ ਉਹਨਾਂ ਨੇ ਵੀ ਇੱਥੋਂ ਚੋਣ ਲੜਨੀ ਹੈ। ਸੋ ਕੁੱਲ ਮਿਲਾ ਕੇ ਜਿਵੇਂ ਤੁਸੀਂ ਕਿਹਾ, ਬਠਿੰਡਾ ਸੀਟ ਦਾ ਦੰਗਲ ਇਹ ਇੱਕ ਇਤਿਹਾਸਕ ਦੰਗਲ ਹੋਊਗਾ। ਜਿਹੜਾ ਬੰਦਾ ਇੱਥੋਂ ਬਾਜੀ ਮਾਰ ਗਿਆ, ਉਹਨੂੰ ਆਪਾਂ ਕਹਾਂਗੇ ਸ਼ਾਹ ਸਿਕੰਦਰ, ਸਿਆਸਤ ਦਾ ਸ਼ਾਹ ਸਿਕੰਦਰੀ ਕਹਾਊਗਾ ਉਹ, ਕਿਉਂਕਿ ਜਿਹਨੇ ਵੀ ਜਿਹੜਾ ਵੀ ਜਿੱਤਿਆ, ਉਹ ਜਿਹੜੇ ਦੋ ਜਾਂ ਤਿੰਨ ਬੰਦਿਆਂ ਨੂੰ ਹਰਾਊਗਾ, ਤਿੰਨੇ ਹੀ ਮਹੱਤਵਪੂਰਨ ਹੈ। ਜੇ ਫਰਜ਼ ਕਰੋ ਵੀ ਗੁਰਮੀਤ ਸਿੰਘ ਖੁੱਡੀਆਂ ਜਿੱਤਦੇ ਹੈ, ਖੇਤੀਬਾੜੀ ਮੰਤਰੀ ਹੈ, ਮੁਕਾਬਲੇ ਤੇ ਕੌਣ ਆ? ਬੀਬਾ ਹਰਸਿਮਰਤ ਕੌਰ ਬਾਦਲ, ਜਿਹੜੀ ਬਾਦਲ ਪਰਿਵਾਰ ਦੀ ਅਹਿਮ ਮੈਂਬਰ ਹੈ, ਔਰ ਦੂਜੇ ਪਾਸੇ ਜੀਤ ਮਹਿੰਦਰ ਸਿੰਘ ਸਿੱਧੂ। ਅਗਰ ਬੀਬਾ ਜੀ ਜਿੱਤਦੇ ਹੈ ਤੇ ਉਹਨਾਂ ਨੇ ਕਹਿਣਾ ਕਿਉਂ ਪਾਰਲੀਮੈਂਟ ਦਾ ਆਪਣਾ ਕੈਬਨਿਟ ਦਾ ਮੈਂਬਰ ਮਾਰਿਆ ਚਿੱਤ। ਔਰ ਇਹ ਵੀ ਗੱਲ ਹੋਊਗੀ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖੁੱਡੀਆਂ ਸਾਹਿਬ ਤੋਂ ਹਾਰੇ ਵੇ ਹੈ, 5 ਵਾਰ ਦੇ ਚੀਫ ਮਿਨਿਸਟਰ, 11 ਵਾਰ ਦੇ ਐਮਐਲਏ। ਉਹਨਾਂ ਨੇ ਕਹਿਣਾ ਕਿ ਬਜ਼ੁਰਗਾਂ ਨੂੰ ਹਰਾਇਆ ਸੀ, ਆਹ ਦੇਖੋ ਅਸੀਂ ਬਦਲਾ ਲਿਆ। ਅਗਰ ਜੀਤ ਮਹਿੰਦਰ ਸਿੰਘ ਜਿੱਤ ਗਿਆ ਤੇ ਉਹਨੇ ਕਹਿਣਾ ਵੀ ਕਿਹੜਾ ਅਕਾਲੀ ਦਲ ਤੇ ਕਿਹੜੀ ਆਮ ਆਦਮੀ ਪਾਰਟੀ, ਸਿਰਫ ਤੇ ਸਿਰਫ ਸ਼ਾਹ ਸਿਕੰਦਰ ਹੈ ਇੱਥੋਂ ਦਾ ਤਾਂ ਉਹ ਜੀਤ ਮਹਿੰਦਰ ਸਿੱਧੂ ਹੀ ਹੈ। ਸੋ ਬੜੀ ਇੰਟਰਸਟਿੰਗ ਚੋਣ ਹੋਊਗੀ ਔਰ ਇਹ ਚੋਣ ਨਾ ਸਿਰਫ ਬਠਿੰਡਾ ਲੋਕ ਸਭਾ ਹਲਕੇ ਦੇ ਲੋਕਾਂ ਲਈ ਹੋਊਗੀ, ਲੇਕਿਨ ਪੰਜਾਬ ਨਹੀਂ ਦੁਨੀਆ ਦੇ ਲੋਕਾਂ ਦੇ ਲਈ ਇਹ ਹੋਊਗੀ, ਕਿਉਂਕਿ ਇਹ ਖਿੱਤਾ ਉਹ ਹੈ ਜਿਹਦੀ ਇੱਕ ਵੱਖਰੀ ਕਿਸਮ ਦੀ ਜਿਹੜੀ ਹੈ ਪਛਾਣ ਹੈ ਦੁਨੀਆ ਦੇ ਵਿੱਚ, ਔਰ ਸੈਂਟਰਲ ਯੂਨੀਵਰਸਿਟੀ ਕਰਕੇ, ਏਮਜ਼ ਕਰਕੇ, ਬਠਿੰਡੇ ਦਾ ਕਿਲ੍ਹਾ ਕਰਕੇ, ਵੱਡਾ ਜੰਕਸ਼ਨ ਹੋਣ ਦੀ ਵਜ੍ਹਾ ਕਾਰਨ ਦੁਨੀਆ ਦੇ ਵਿੱਚ ਇਹਦਾ ਨਾਂ ਹੈ। ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਮਹੱਤਵਪੂਰਨ ਇਲੈਕਸ਼ਨ ਹੈ ਜੀ। ਕੁਨਾਲ।
ਹਰਸਿਮਰਤ ਕੌਰ ਬਾਦਲ, ਬਾਦਲ ਪਰਿਵਾਰ ਦਾ ਵੱਡਾ ਚਿਹਰਾ, ਮੌਜੂਦਾ ਐਮਪੀ ਵੀ ਨੇ ਬਠਿੰਡਾ ਤੋਂ।
ਜੀ,
ਲੇਕਿਨ ਪ੍ਰਚਾਰ ਜਿਸ ਤਰ੍ਹਾਂ ਹਰਸਿਮਰਤ ਕੌਰ ਬਾਦਲ ਲਗਾਤਾਰ ਕਰ ਰਹੇ ਨੇ, ਲੋਕਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ, ਦਿਹਾਤੀ ਏਰੀਏ 'ਚ ਵੀ ਜਾ ਰਹੇ ਨੇ, ਤਲਵੰਡੀ, ਮੋੜ ਮੰਡੀ, ਸਾਰੇ ਪਾਸੇ ਜਾ ਕੇ ਲੋਕਾਂ ਨਾਲ ਮੁਲਾਕਾਤ ਕਰ ਰਹੇ, ਮੀਟਿੰਗ ਕਰ ਰਹੇ, ਜੁਆਇਨਿੰਗ ਵੀ ਹੋ ਰਹੀਆਂ ਨੇ ਇਸੇ ਤਰ੍ਹਾਂ ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜੋ ਧਰਮ ਪਤਨੀ ਹੈ ਅੰਮ੍ਰਿਤਾ ਵੜਿੰਗ ਵੀ ਕਰੀਬ ਮਹੀਨਾ ਉਹਨਾਂ ਨੇ ਪ੍ਰਚਾਰ ਕੀਤਾ, ਲੋਕਾਂ ਦੇ ਨਾਲ ਮੁਲਾਕਾਤ ਕੀਤੀ।
ਜੀ।
ਜਦੋਂ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਟਿਕਟ ਮਿਲ ਜਾਂਦੀ ਹੈ ਬਠਿੰਡਾ ਲੋਕ ਸਭਾ ਦੀ, ਤੇ ਚਰਚਾ ਹੋਣ ਲੱਗ ਜਾਂਦੀ ਹੈ ਵੀ ਪਰਿਵਾਰ ਦੀ ਸੁਣੀ ਨਹੀਂ ਗਈ, ਜੋ ਪ੍ਰਧਾਨ ਨੇ ਉਹਨਾਂ ਦੀ ਕਾਂਗਰਸ ਹਾਈ ਕਮਾਂਡ ਨੇ ਮੰਨੀ ਨਹੀਂ, ਪਰਿਵਾਰ ਨੂੰ ਟਿਕਟ ਨਹੀਂ ਦਿੱਤੀ, ਟਿਕਟ ਉਹਨਾਂ ਨੂੰ ਦੇਤੀ ਜੋ ਕੁਝ ਸਮਾਂ ਪਹਿਲਾਂ ਅਕਾਲੀ ਦਲ ਤੋਂ ਕਾਂਗਰਸ ਦੇ ਵਿੱਚ ਸ਼ਾਮਿਲ ਹੋਏ ਸੀ ਜੀਤ ਮਹਿੰਦਰ ਸਿੱਧੂ।
ਮੇਰੇ ਖਿਆਲ ਮੁਤਾਬਕ ਇਹ ਗੱਲ ਤੁਹਾਡੀ ਠੀਕ ਹੈ ਕਿ ਜੀਤ ਮਹਿੰਦਰ ਸਿੰਘ ਸਿੱਧੂ ਬਾਹਰੋਂ ਆਏ ਹੈ ਤੇ ਉਹਨਾਂ ਨੂੰ ਆਊਟਰ ਸਮਝਿਆ ਜਾਂਦਾ ਹੈ। ਕਹਿ ਸਕਦੇ ਹੈ ਕਿ ਜੀਤ ਮਹਿੰਦਰ ਸਿੰਘ ਬਾਹਰੋਂ ਆਏ ਹੈ, ਲੇਕਿਨ ਅੱਜ ਕੱਲ੍ਹ ਜੇ ਆਪਾਂ ਦੇਖੀਏ ਪੋਲਿਟਿਕਸ ਸਾਡੀ ਪਹੁੰਚ ਕਿੱਥੇ ਗਈ? ਇੱਕ ਦਿਨ ਪਹਿਲਾਂ ਕੋਈ ਬੰਦਾ ਜੁਆਇਨ ਕਰਦਾ ਤੇ ਅਗਲੇ ਦਿਨ ਉਹਨੂੰ ਟਿਕਟ ਮਿਲ ਜਾਂਦੀ ਹੈ। ਮੈਂ ਹੁਣ ਇੱਕੋ ਹੀ ਗੱਲ ਕਹਿਣੀ ਚਾਹੂੰਗਾ ਕਿ ਡਾਕਟਰ ਧਰਮਵੀਰ ਗਾਂਧੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਪਟਿਆਲਾ ਤੋਂ ਟਿਕਟ ਦਿੱਤੀ ਹੈ, ਉਹਨਾਂ ਨੇ ਤਾਂ ਕਾਂਗਰਸ ਪਾਰਟੀ ਦੀ ਬੜੀ ਪਾਵਰਫੁਲ ਲੀਡਰ ਸ਼੍ਰੀਮਤੀ ਪ੍ਰਨੀਤ ਕੌਰ ਨੂੰ 2019 ਦੇ 14 ਦੇ ਵਿੱਚ ਹਰਾਇਆ ਸੀ ਔਰ 2019 ਦੇ ਵਿੱਚ ਫਿਰ ਉਹਨਾਂ ਦਾ ਮੁਕਾਬਲਾ ਕੀਤਾ ਸੀ। ਔਰ ਜਿੱਥੋਂ ਤੱਕ ਮੈਨੂੰ ਪਤਾ ਕਾਂਗਰਸ ਪਾਰਟੀ ਦੇ ਉਹ ਸਭ ਤੋਂ ਵੱਡੇ ਆਲੋਚਕ ਹੁੰਦੇ ਸੀ, ਲੇਕਿਨ ਅੱਜ ਉਹ ਕਾਂਗਰਸ ਪਾਰਟੀ 'ਚ ਹੈ। ਕਾਂਗਰਸ ਪਾਰਟੀ ਦੇ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨਾਲ ਕਮਿਟਮੈਂਟ ਕੀਤੀ ਗਈ, ਹਾਲੇ ਵੀ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਦਾ ਵਿਰੋਧ ਹੋ ਰਿਹਾ। 20 ਤਾਰੀਖ ਜਿਹੜੀ ਆ 20 ਅਪ੍ਰੈਲ ਆ ਰਹੀ ਹੈ, 20 ਅਪ੍ਰੈਲ ਨੂੰ ਰਾਜਪੁਰਾ ਦੇ ਇੱਕ ਪੈਲਸ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਹੈ ਕਾਂਗਰਸ ਪਾਰਟੀ ਦੇ ਸਾਬਕਾ MLA Hardial Singh Kamboj ਵੱਲੋਂ। ਜੀਤ ਮਹਿੰਦਰ ਸਿੰਘ ਸਿੱਧੂ ਜੇ ਹਪਾ ਅਕਾਲੀ ਦਲ ਚੋਂ ਸ਼ੁਰੂ ਹੋਇਆ ਸੀ ਔਰ ਕਾਂਗਰਸ ਆਇਆ ਤੇ ਫਿਰ ਅਕਾਲੀ ਦਲ ਚ ਵਾਪਸ ਚਲੇ ਗਏ, ਫਿਰ ਕਾਂਗਰਸ ਦੇ ਵਿੱਚ ਆ ਗਏ। ਮੇਰਾ ਖਿਆਲ ਆ ਵੀ ਕੁਨਾਲ ਇਹ ਗੱਲਾਂ ਹੁਣ ਗਈਆਂ। ਹੁਣ ਤੁਸੀਂ ਦੇਖੋ ਵੀ ਜਿਹੜੀ BJP ਹੈ, BJP ਬਾਰੇ ਸਮਝਿਆ ਜਾਂਦਾ ਕਿ ਇਹ ਇੱਕ ਜਿਹੜੀ ਹੈ ਸਿਧਾਂਤਕ ਪਾਰਟੀ ਹੈ, ਇਹਦੀ ਜਿਹੜੀ ਹੈਗੀ ਹੈ ਕਮਾਂਡ ਉਹ RSS ਕੋਲੇ ਹੈ। ਔਰ ਇਸ ਵੇਲੇ ਜੇ ਆਪਾਂ ਪੰਜਾਬ ਦੇ ਵਿੱਚ ਦੇਖੀਏ, ਕੈਪਟਨ ਅਮਰਿੰਦਰ ਸਿੰਘ ਉਹ ਕਿੱਥੋਂ ਆਏ ਜੀ? ਉਹ ਕਾਂਗਰਸ ਪਾਰਟੀ ਤੋਂ ਆਏ ਹੈ। ਜੇ ਆਪਾਂ ਦੇਖੀਏ ਸੁਨੀਲ ਜਾਖੜ ਹੋਰੀਂ ਜਿਹੜੇ BJP ਦੇ ਪ੍ਰਧਾਨ ਹੈ, ਸਾਲ ਡੇਢ ਸਾਲ ਪਹਿਲਾਂ ਤਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਹੁੰਦੇ ਸੀ। ਮੇਰੇ ਖਿਆਲ ਮੁਤਾਬਕ ਜਿਹੜੀ ਵਿਚਾਰਧਾਰਾ ਵਾਲੀ ਗੱਲ ਹੈ, ਉਹ ਵਿਚਾਰਧਾਰਾ ਵਾਲੀ ਗੱਲ ਲਗਭਗ ਹੁਣ ਖਤਮ ਹੋ ਗਈ ਹੈ। ਹੁਣ ਤਾਂ ਸਿਰਫ ਤੇ ਸਿਰਫ ਇਹ ਦੇਖਿਆ ਜਾਂਦਾ ਹੈ ਕਿ ਜਿਹੜਾ ਹੈਗਾ ਕ੍ਰਾਈਟੇਰੀਆ ਕੀ ਹੈ, ਪੈਮਾਨਾ ਕੀ ਹੈ, ਵਿਨੇਬਿਲਟੀ, ਕਿ ਜਿੱਤਦਾ ਕੌਣ ਹੈ। ਠੀਕ ਹੈ, ਬੀਬੀ ਜਿਹੜੀ ਹੈਗੀ ਹੈ ਅੰਮ੍ਰਿਤਾ ਵੜਿੰਗ ਨੇ ਬੜਾ ਕੰਮ ਕੀਤਾ। ਇੱਕ ਮਹੀਨਾ ਉਹਨਾਂ ਨੇ ਪੂਰਾ ਇੱਥੇ ਜਿਹੜੀ ਹੈਗੀ ਹੈ ਪ੍ਰਚਾਰ ਕੀਤਾ ਕਾਂਗਰਸ ਪਾਰਟੀ ਦਾ, ਔਰ ਤੁਸੀਂ ਲੋਕ ਉਹਨਾਂ ਨੂੰ ਸਵਾਲ ਵੀ ਕਰਦੇ ਰਹੇ ਹੋ ਵੀ ਤੁਹਾਨੂੰ ਟਿਕਟ ਨਹੀਂ ਮਿਲੀ ਤੇ ਤੁਸੀਂ ਚੋਣ ਲੜੋਗੇ? ਕਹਿੰਦੇ ਮੈਂ ਤਾਂ ਕਾਂਗਰਸ ਪਾਰਟੀ ਵਾਸਤੇ ਪ੍ਰਚਾਰ ਕਰਦੇ ਹਾਂ, ਉਹ ਇਹ ਗੱਲ ਕਹਿੰਦੇ ਹੁੰਦੇ ਸੀ। ਕੱਲ੍ਹ ਪਰਸੋਂ ਜੀਤ ਮਹਿੰਦਰ ਸਿੱਧੂ ਨੇ ਵੀ ਇਹੀ ਗੱਲ ਕਹੀ ਹੈ ਕਿ ਸਾਡੇ ਪ੍ਰਧਾਨ ਸਾਹਿਬ ਦੀ ਵਾਈਫ ਹੈ ਔਰ ਉਹਨਾਂ ਨੇ ਕੰਮ ਕੀਤਾ, ਸਾਡੇ ਬੜਾ ਕੰਮ ਆਊਗਾ, ਇਹ ਉਹਨਾਂ ਨੇ ਵੀ ਗੱਲ ਕਹੀ ਹੈ। ਪਰ ਕੁੱਲ ਮਿਲਾ ਕੇ ਆਪਾਂ ਨੂੰ ਇਹ ਪਤਾ ਹੈ ਕਿ ਰਾਜਾ ਵੜਿੰਗ ਸਾਹਿਬ ਜਿਹੜੇ ਹੈਗੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ, ਉਹ ਪ੍ਰਧਾਨ ਵੀ ਹੈ, ਉਹ MLA ਵੀ ਹੈ। ਔਰ ਕਾਂਗਰਸ ਪਾਰਟੀ ਨੇ ਜਿਹੜੀ ਹੈਗੀ ਹੈ ਜਿਸ ਵੇਲੇ 2019 ਦੇ ਵਿੱਚ ਇਹਨਾਂ ਨੂੰ ਚੋਣਾਂ 'ਚ ਹਾਰ ਹੋਈ ਸੀ, ਉਹ ਤੋਂ ਬਾਅਦ ਕਾਂਗਰਸ ਪਾਰਟੀ ਨੇ ਇੱਕ ਫੈਸਲਾ ਕਰ ਲਿਆ ਸੀ ਕਿ ਇੱਕ ਪਰਿਵਾਰ ਦੇ ਵਿੱਚੋਂ ਇੱਕੋ ਨੂੰ ਟਿਕਟ ਮਿਲੂਗੀ। ਵੈਸੇ ਫੈਸਲਾ ਨਹਿਰੂ ਗਾਂਧੀ ਖਾਨਦਾਨ ਤੇ ਨਹੀਂ ਲਾਗੂ ਹੁੰਦਾ। ਉੱਥੇ ਪ੍ਰਿਯੰਕਾ ਗਾਂਧੀ ਵੀ ਸ਼ਾਇਦ ਐਤਕੀ ਚੋਣ ਲੜੇ, ਰਾਹੁਲ ਤਾਂ ਪਹਿਲਾਂ ਹੀ ਆਲਰੇਡੀ ਉਹ ਪਾਰਲੀਮੈਂਟ ਦੇ ਮੈਂਬਰ ਹੈਗੇ ਹੈ, ਉਹਨਾਂ ਦੀ ਮਾਤਾ ਸ਼੍ਰੀ ਸੋਨੀਆ ਗਾਂਧੀ ਵੀ ਪਾਰਲੀਮੈਂਟ ਦੇ ਮੈਂਬਰ ਹੈ, ਪਹਿਲਾਂ ਉਹ ਲੋਕ ਸਭਾ ਦੇ ਹੁੰਦੇ ਸੀ, ਅੱਜ ਕੱਲ੍ਹ ਉਹ ਰਾਜ ਸਭਾ 'ਚ ਚਲੇ ਗਏ ਹੈ। ਇਸੇ ਤਰੀਕੇ ਨਾਲ ਆਪਾਂ ਦੇਖੀਏ ਤਾਂ ਬਹੁਤ ਸਾਰੇ ਲੋਕ ਹੋਰ ਵੀ ਹੈ, ਜਿਵੇਂ ਹੁਣ ਬਾਦਲ ਪਰਿਵਾਰ ਲਾ ਲਓ, ਬਾਦਲ ਪਰਿਵਾਰ ਦੇ ਵਿੱਚ ਵੀ ਤਾਂ ਜਿਹੜਾ ਹੈਗਾ ਝੁੰਦਾ ਕਮੇਟੀ ਦੀ ਰਿਪੋਰਟ ਤਾਂ ਇਹੀ ਗੱਲ ਕਹਿੰਦੀ ਸੀ ਇੱਕ ਪਰਿਵਾਰ ਦੇ ਵਿੱਚ ਇੱਕੋ ਨੂੰ ਟਿਕਟ ਦਿਓ, ਲੇਕਿਨ ਕਹਿੰਦੇ ਫਾਰਮੂਲਾ ਬਾਦਲ ਪਰਿਵਾਰ ਤੇ ਲਾਗੂ ਨਹੀਂ ਹੁੰਦਾ। ਇਹ ਗੱਲਾਂ ਚੱਲ ਪੈਂਦੀਆਂ ਹੁੰਦੀਆਂ। ਮੇਰਾ ਖਿਆਲ ਆ ਵੀ ਇਹ ਕਿਹੜੀ ਪਾਰਟੀ ਚੋਂ ਹੈ, ਦਲ ਬਦਲੂ, ਦਲ ਬਦਲੂ ਹੁਣ ਤੁਹਾਡੇ ਤੇ ਸਾਡੇ ਵਾਸਤੇ ਇੱਕ ਲਫ਼ਜ਼ ਰਹਿ ਗਿਆ ਜਾਂ ਡਿਕਸ਼ਨਰੀ ਦਾ ਲਫ਼ਜ਼ ਰਹਿ ਗਿਆ, ਇਹਨੂੰ ਕੋਈ ਦੇਖਦਾ ਨਹੀਂ। ਉਹ ਕਹਿੰਦੇ ਵੀ ਵਿਨੇਬਿਲਟੀ ਕੀ ਹੈ, ਜਿੱਤ ਦਾ ਪੈਮਾਨਾ ਜਿਹੜਾ ਉਹੀ ਰੱਖਿਆ, ਹੋਰ ਇਹ ਤੋਂ ਵੱਧ ਕੁਛ ਨਹੀਂ।
ਢਿੱਲੋਂ ਸਾਹਿਬ, ਲੰਬਾ ਸਮਾਂ ਤੁਸੀਂ ਪੱਤਰਕਾਰਤਾ 'ਚ ਜੁੜੇ ਹੋਏ ਹੋ, ਕਈ ਚੋਣ ਦੇਖੇ ਹੈ, ਤੇ ਹਾਲਾਂਕਿ ਤਕਰੀਬਨ ਡੇਢ ਕੁ ਮਹੀਨੇ ਦਾ ਕਰੀਬ ਸਮਾਂ ਹੈਗਾ ਚੋਣ 'ਚ, 1 ਜੂਨ ਨੂੰ ਜੋ VOTING ਹੋਣੀ ਹੈ। ਇਹ ਹੁੰਦਾ ਵੀ ਕਦੇ ਕੋਈ ਲੀਡਰ ਨਾਰਾਜ਼ ਹੋ ਕੇ ਦੂਜੀ ਪਾਰਟੀ ਵੱਲ ਚਲਾ ਜਾਵੇ, ਜਿਵੇਂ ਹੁਣ ਸੁਸ਼ੀਲ ਰਿੰਕੂ ਦੀ ਗੱਲ ਕਰ ਲਈਏ, ਟਿਕਟ ਦੇ ਦਿੱਤੀ ਸੀ ਆਮ ਆਦਮੀ ਪਾਰਟੀ ਨੇ, ਬੀਜੇਪੀ 'ਚ ਸ਼ਾਮਿਲ ਹੋ ਗਏ ਅਗਲੇ ਦਿਨ ਹੀ, ਫਿਰ ਬੀਜੇਪੀ ਨੇ ਉੱਥੋਂ ਟਿਕਟ ਦਿੱਤੀ, ਤੇ ਹੁਣ ਜਿਵੇਂ ਬਹਿਸਾ ਬਸਾਈ ਚੱਲ ਰਹੀ ਹੈ, ਟਿਕਟ ਉਹਨੂੰ ਮਿਲਣੀ ਸੀ, ਟਿਕਟ ਉਹਨੂੰ ਮਿਲ ਗਈ, ਉਹਦੇ ਸਮਰਥਕ ਉਹਦਾ ਵਿਰੋਧ ਕਰ ਰਹੇ ਨੇ, ਉਹਦਾ ਸਮਰਥਕ ਉਹਦਾ ਵਿਰੋਧ ਕਰ ਰਹੇ ਨੇ। ਜਿਵੇਂ ਖੁਸ਼ਬਾਜ ਸਿੰਘ ਜਟਾਣਾ ਨੇ ਕੱਲ੍ਹ ਆਪਣੇ ਸੋਸ਼ਲ ਮੀਡੀਆ ਤੇ ਪੇਜ 'ਤੇ ਫੋਟੋ ਵੀ ਪਾਈ ਵੀ ਮੇਰੇ ਸਮਰਥਕ ਮੇਰੇ ਨਾਲ ਹੈ, ਆਉਣ ਵਾਲੇ ਸਮੇਂ ਦੇ ਵਿੱਚ ਫੈਸਲਾ ਲਵਾਂਗੇ ਹਾਈ ਕਮਾਂਡ ਦੇ ਨਾਲ ਗੱਲ ਕਰਦੇ। ਇਹ ਲੱਗਦਾ ਵੀ ਕਿਤੇ ਦੇਖਿਆ ਜਾਂਦਾ ਚੋਣਾਂ ਤੋਂ ਕੁਝ ਸਮਾਂ ਪਹਿਲਾਂ ਹੀ ਪਾਰਟੀ 'ਚੋਂ ਉੱਡ ਕੇ ਕਿਤੇ ਹੋਰ ਲੀਡਰ ਚਲੇ ਜਾਂਦੇ ਦੂਜੇ ਪਾਰਟੀ 'ਚ, ਜਾਂ ਕੁਝ ਫੇਰ ਬਦਲ ਹੋ ਜਾਂਦਾ?
ਅਕਸਰ ਹੀ ਹੁੰਦਾ, ਅਕਸਰ ਹੁੰਦਾ, ਲੋਕ ਚਲੇ ਜਾਂਦੇ ਆ, ਨਾਰਾਜ਼ ਹੋ ਕੇ ਚਲੇ ਜਾਂਦੇ ਆ, ਟਿਕਟ ਨਾ ਮਿਲਣ ਦੀ ਵਜ੍ਹਾ ਕਾਰਨ ਵੀ ਚਲੇ ਜਾਂਦੇ ਆ। ਕਈ ਵਾਰੀ ਕਿਸੇ ਲੀਡਰ ਦੇ ਸਮਰਥਕ ਜਿਹੜੇ ਹੁੰਦੇ ਆ ਉਹ ਪ੍ਰੈਸ਼ਰਾਈਜ਼ ਇੰਨਾ ਕਰ ਦਿੰਦੇ ਆ ਵੀ ਜਾਓ, ਪਰ ਹਰ ਲੀਡਰ ਜਿਹੜਾ ਹੈਗਾ ਉਹ ਹਰ ਲੀਡਰ ਆਪਦੇ ਭਵਿੱਖ ਨੂੰ ਲੈ ਕੇ ਚਿੰਤਤ ਹੁੰਦਾ ਹੈ ਕਿ ਮੇਰਾ ਕੱਲ੍ਹ ਨੂੰ ਬਣੂਗਾ ਕੀ। ਕਿਉਂਕਿ ਇਸ ਵੇਲੇ ਜੇ ਆਪਾਂ ਸੁਸ਼ੀਲ ਰਿੰਕੂ ਦੀ ਗੱਲ ਕਰਦੇ ਹਾਂ ਤਾਂ ਸੁਸ਼ੀਲ ਰਿੰਕੂ ਜਦੋਂ ਆਮ ਆਦਮੀ ਪਾਰਟੀ 'ਚ ਆਇਆ ਉਹ ਤੋਂ ਪਹਿਲਾਂ ਤਾਂ ਕਾਂਗਰਸ ਦੇ ਵਿੱਚ ਸੀ। ਉਹਨੇ ਕਾਂਗਰਸ ਪਾਰਟੀ ਵੱਲੋਂ 2022 ਚੋਣ ਲੜੀ ਹੈ ਤੇ ਫਿਰ ਆਮ ਆਦਮੀ ਪਾਰਟੀ ਵਾਲੇ ਨੇ ਟਿਕਟ ਦਿੱਤਾ ਉਹਨੂੰ, ਉਹ ਜਿਮਨੀ ਚੋਣ ਜਿੱਤ ਗਿਆ। ਜਿਮਨੀ ਚੋਣ ਜਿੱਤਣ ਤੋਂ ਬਾਅਦ ਉਹਨੇ ਆਪਣੇ ਆਪ ਨੂੰ ਸੰਗਲਾਂ ਨਾਲ ਵੀ ਜਕੜਿਆ ਹੋਇਆ ਸੀ ਕਿ ਦੇਖੋ ਜੀ ਲੋਕਤੰਤਰ ਦਾ ਤਾਂ ਘਾਣ ਹੋ ਗਿਆ, ਤਾਂ ਮੋਦੀ ਸਾਹਿਬ ਨੇ ਲੋਕਤੰਤਰ ਨੂੰ ਤਾਂ ਜਿਹੜਾ ਹੈਗਾ ਇੱਕ ਕਿਸਮ ਦਾ ਹਿਰਾਸਤ ਦੇ ਵਿੱਚ ਲੈ ਲਿਆ, ਗ੍ਰਿਫਤਾਰੀ ਉਹਦੀ ਕਰਤੀ, ਟਿਕਟ ਮਿਲ ਗਿਆ ਤੇ ਸਮੇਤ ਟਿਕਟ ਚੱਕ ਕੇ ਹੀ ਉਹ ਮੁੜ ਕੇ ਬੀਜੇਪੀ ਚਲਾ ਗਿਆ। ਮਤਲਬ ਜਿਹੜਾ ਹਿਰਦੇ ਪਰਿਵਰਤਨ ਹੁੰਦਾ ਨਾ ਬੜੀ ਤੇਜ਼ੀ ਨਾਲ ਹੋ ਜਾਂਦਾ। ਹੁਣ ਜਿਹੜੇ ਲੋਕ ਉਹਦੇ ਨਾਲ ਸੀ, ਹੁਣ ਇਸ ਵੇਲੇ ਜੇ ਆਪਾਂ ਦੇਖੀਏ ਤਾਂ ਆਮ ਆਦਮੀ ਪਾਰਟੀ ਵਾਲੇ ਕਹੀ ਜਾਂਦੇ ਆ ਦੇਖੋ ਜੀ ਇਹਨੇ ਗਦਾਰੀ ਕੀਤੀ ਹੈ, ਪਰ ਆਮ ਆਦਮੀ ਪਾਰਟੀ ਵਾਲੇ ਨੇ ਤਾਂ ਫੇਰ ਜੇ ਆਪਾਂ ਦੇਖੀਏ ਰਾਜਕੁਮਾਰ ਚੱਬੇਵਾਲ ਜਿਹਨੂੰ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ, ਉਹ ਕਿੱਥੋਂ ਆਇਆ? ਉਹ ਤਾਂ ਡਿਪਟੀ ਲੀਡਰ ਸੀ ਕਾਂਗਰਸ ਪਾਰਟੀ ਵੱਲੋਂ ਵਿਧਾਨ ਸਭਾ ਦੇ ਵਿੱਚ, ਉਹਨੂੰ ਚੱਕ ਕੇ ਟਿਕਟ ਦਿੱਤੀ। ਇਹ ਚੱਲੀ ਜਾਂਦੀ ਹੈ। ਜੇ ਤਾਂ ਟਿਕਟ ਦੀ ਹੋਏਗੀ ਤਸੱਲੀ, ਤੁਸੀਂ ਜਟਾਣਾ ਦੀ ਗੱਲ ਕੀਤੀ ਹੈ, ਖੁਸ਼ਬਾਜ ਸਿੰਘ ਜਟਾਣਾ ਹੋਰਾਂ ਦੀ, ਉਹਨਾਂ ਦਾ ਦਾਰੋਮਦਾਰ ਇਹ ਕਿ ਮੇਰੀ ਜਿਹੜੀ ਕੰਸਟੀਚਿਊਂਸੀ ਤਲਵੰਡੀ ਸਾਬੋ ਤੋਂ ਮੈਨੂੰ ਟਿਕਟ ਮਿਲੇ, ਉਹ ਗਰੰਟੀ ਹੈ, ਉਹ ਗਰੰਟੀ ਮੰਗਦੇ ਹੈ। ਅਗਰ ਉਹਨਾਂ ਨੂੰ ਪਾਰਟੀ ਨੇ ਗਰੰਟੀ ਦਿੱਤੀ, ਜੀਤ ਮਹਿੰਦਰ ਸਿੱਧੂ ਨੇ ਗਰੰਟੀ ਦਿੱਤੀ ਕਿ ਛੋਟੇ ਭਾਈ ਤੂੰ ਹੀ ਲੜੇਗਾ, ਤਾਂ ਉਹ ਫਿਰ ਉੱਥੇ ਸਮਝੌਤਾ ਕਰ ਲੈਣਗੇ ਵੀ ਚੱਲ ਕੋਈ ਨਹੀਂ, ਆਇਆ 27 ਆਇਆ, ਆਪਾਂ ਉੱਥੇ ਲੜਨ ਲੱਗੇ। ਜੇ ਉਹਨੂੰ ਪਤਾ ਲੱਗਿਆ ਕਿ ਮੈਨੂੰ ਕਿਸੇ ਨੇ ਨਹੀਂ ਦੇਣਾ ਤੇ ਉਧਰਲੇ ਪਾਸੇ ਅਕਾਲੀ ਦਲ ਦੀ ਤਾਂ ਹੁਣ ਤੁਹਾਨੂੰ ਪਤਾ ਵੀ ਇਸ ਵੇਲੇ ਆਪਾਂ ਦੇਖੀਏ ਹਾਲਤ ਕੋਈ ਬਹੁਤੀ ਚੰਗੀ ਨਹੀਂ, ਕੋਈ ਹੋਰ ਪਾਰਟੀ ਜੀ ਦਾ ਭਵਿੱਖ ਹੋਵੇ, ਉਹਨਾਂ ਨੇ ਕਿਹਾ ਆਓ ਜੀ ਅਸੀਂ ਤੁਹਾਨੂੰ ਟਿਕਟ ਦਿੰਦੇ, ਉਧਰ ਵੀ ਜਾ ਸਕਦੇ। ਇਹ ਚੱਲਦਾ ਰਹਿੰਦਾ, ਪਹਿਲਾਂ ਵੀ ਅਜਿਹਾ ਕੁਛ ਹੋਇਆ ਤੇ ਅੱਜ ਵੀ ਹੁੰਦਾ ਇਹ ਜੀ।
ਸੋ ਇਹ ਬਖਤੌਰ ਸਿੰਘ ਢਿੱਲੋਂ ਨੇ, ਸੀਨੀਅਰ ਪੱਤਰਕਾਰ ਬਠਿੰਡਾ ਤੋਂ। ਆਉਣ ਵਾਲੇ ਦਿਨਾਂ ਦੇ ਵਿੱਚ ਜਨਤਾ ਕਿਸ ਦੇ ਸਿਰ ਤੇ ਜਿੱਤ ਦਾ ਤਾਜ ਪਹਿਨਾਉਂਦੀ ਹੈ, ਇਹ ਦੇਖਣਾ ਹੋਵੇਗਾ। ਕੁਨਾਲ ਬਾਂਸਲ, Punjab Tak, ਬਠਿੰਡਾ।